Air India ਵੱਲੋਂ London ਤੋਂ Amritsar Amritsar London ਗੈਟਵਿਕ ਫਲਾਈਟ ਪੰਦਰਾਂ ਜੁਲਾਈ ਤੱਕ ਰੱਦ ਕਰ ਦਿੱਤੀ ਗਈ ਹੈ। ਵੱਡੀ ਗਿਣਤੀ 'ਚ ਉਹਨਾਂ ਵੱਲੋਂ ਉਡਾਨਾਂ ਵਿੱਚ ਤਬਦੀਲੀ ਕੀਤੀ ਗਈ ਹੈ। ਅਹਿਮਦਾਬਾਦ ਵਿਖੇ ਹੋਏ ਜਹਾਜ਼ ਹਾਦਸੇ ਤੋਂ ਬਾਅਦ ਉਹਨਾਂ ਨੇ ਕਾਰਨ ਦੱਸਿਆ ਹੈ ਕਿ ਫਰਦਰ ਸੇਫਟੀ ਚੈੱਕ ਜਿਹੜੇ ਉਹਨਾਂ ਦੇ ਸੱਤ ਅੱਠ ਸੱਤ ਤੇ ਸੱਤ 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 ਜਹਾਜ਼ ਹਨ, ਉਹਦੇ ਕਰਕੇ London Amritsar ਜਿਹੜੀ ਫਲਾਈਟ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਪੰਦਰਾਂ ਜੁਲਾਈ ਤੱਕ। ਤੇ ਨਾਲ ਹੀ ਜਿਹੜੀ Birmingham Amritsar ਫਲਾਈਟ ਸੀ, ਜਿਹੜੀ ਕਿ ਚਾਰ ਵਾਰੀ ਹੋ ਗਈ ਸੀ ਹਫਤੇ 'ਚ, ਫਿਰ ਉਸ ਨੂੰ ਤਿੰਨ ਕੀਤਾ ਗਿਆ, ਹੁਣ ਉਸ ਨੂੰ ਹਫਤੇ 'ਚ ਦੋ ਦਿਨ ਲਈ ਹਫਤੇ 'ਚ ਉਹਦੀ ਫ੍ਰੀਕੁਐਂਸੀ ਜਿਹੜੀ ਰਿਡਿਊਸ ਕੀਤੀ ਗਈ ਹੈ। Amritsar Birmingham ਫ੍ਰੀਕੁਐਂਸੀ ਪੰਦਰਾਂ ਜੁਲਾਈ ਤੱਕ ਰਿਡਿਊਸ ਕਰ ਦਿੱਤੀ ਗਈ ਹੈ ਹਫਤੇ 'ਚ ਦੋ ਦਿਨ। ਸੋ ਇਹ ਸਭ ਕੁਝ ਉਹਨਾਂ ਨੇ ਸੇਫਟੀ ਕਰਕੇ, ਪਲੱਸ ਨਾਲ ਉਹਨਾਂ ਨੇ ਲਿਖਿਆ ਕਿ ਜਿਹੜੀ ਮਿਡਲ ਈਸਟ ਮਿਡਲ ਈਸਟ ਵਿੱਚ ਜਿਹੜੀ ਏਅਰ ਸਪੇਸ ਬੰਦ ਹੋਣ ਕਰਕੇ, ਪਲੱਸ ਸਾਨੂੰ ਪਤਾ ਹੈ ਕਿ ਪਾਕਿਸਤਾਨ ਦੀ ਏਅਰ ਸਪੇਸ ਵੀ ਬੰਦ ਹੈ ਭਾਰਤੀ ਏਅਰਲਾਈਨਸ ਲਈ, ਤੇ ਤਕਰੀਬਨ ਦੋ ਘੰਟੇ ਦਾ ਸਮਾਂ Amritsar ਵੱਧ ਲੱਗ ਰਿਹਾ ਹੈ London Birmingham ਤੋਂ ਵੀ। ਕਾਫੀ ਜਾਣੇ ਕਹਿ ਰਹੇ ਸੀਗੇ ਕਿ Amritsar ਕੋ ਸਸਪੈਂਡ ਕੀਤੀ ਹੈ, ਪਰ ਉਹਨਾਂ ਨੇ ਗੋਆ ਵੀ ਸਸਪੈਂਡ ਕੀਤੀ ਹੈ ਨਾਲ। ਉਹਦਾ ਕਾਰਨ ਜੋ ਸਾਨੂੰ ਲੱਗਦਾ ਹੈ ਕਿ ਓਬਵੀਅਸਲੀ ਉਹਨਾਂ ਨੇ ਖੁਦ ਵੀ ਲਿਖਿਆ ਹੈ ਕਿ ਏਅਰ ਸਪੇਸ ਬੰਦ ਕਰਕੇ ਵੱਧ ਡਿਸਟੈਂਸ Amritsar ਨੂੰ ਲੱਗ ਰਿਹਾ ਹੈ, ਦੋ ਘੰਟੇ ਤਕਰੀਬਨ ਡੇਢ ਤੋਂ ਦੋ ਘੰਟੇ ਟਾਈਮ ਵੱਧ ਲੱਗ ਰਿਹਾ ਹੈ ਪਾਕਿਸਤਾਨ ਦੀ ਏਅਰ ਸਪੇਸ, ਤੇ ਨਾਲ ਹੀ ਹੁਣ ਈਰਾਨ ਦੀ ਏਅਰ ਸਪੇਸ ਵੀ ਜਿਹੜੀ ਹੈ ਉਹ ਉੱਥੇ ਲੜਾਈ ਕਰਕੇ ਬੰਦ ਹੋਈ ਹੈ। ਹੋਰਨਾਂ ਮੇਨ ਫਲਾਈਟਸ ਵਿੱਚ ਜਿਹੜੀਆਂ ਕਾਫੀ ਲੋਕ Amritsar ਤੋਂ ਵਾਇਆ ਦਿੱਲੀ ਆਸਟ੍ਰੇਲੀਆ ਵੀ ਜਾਂਦੇ ਨੇ, Melbourne ਤੇ Sydney ਫਲਾਈਟ ਹਫਤੇ 'ਚੋਂ ਸੱਤ ਦਿਨ ਤਿੰਨ ਦਿਨ ਕਰ ਸੱਤ ਤੋਂ ਪੰਜ ਕਰ ਦਿੱਤੀ ਗਈ ਹੈ। ਤੇ ਨਾਲ ਹੀ Vancouver ਦੀ ਫਲਾਈਟ ਵੀ, ਦਿੱਲੀ Vancouver ਸਿੱਧੀ ਫਲਾਈਟ ਸੱਤ ਤੋਂ ਪੰਜ ਦਿਨ। Toronto ਫਲਾਈਟ ਜਿਹੜੀ ਤੇਰਾਂ ਸੀ ਹਫਤੇ 'ਚ, ਉਹਨਾਂ ਨੂੰ ਫਿਰ ਮੁੜ ਤੋਂ ਹਫਤੇ 'ਚ ਸੱਤ ਦਿਨ ਡੇਲੀ ਫਲਾਈਟ ਕਰ ਦਿੱਤਾ ਗਿਆ ਹੈ। ਫਿਰ ਦਿੱਲੀ London ਮੇਨ ਫਲਾਈਟਾਂ ਸਾਰੀਆਂ ਦਿੱਲੀ ਤੋਂ ਜਿਹੜੀਆਂ ਨੇ ਉਹ ਰਿਡਿਊਸ ਕੀਤੀਆਂ ਗਈਆਂ ਜਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਦਿੱਲੀ ਨੈਰੋਬੀ ਤੇ ਜਿਹੜੀਆਂ ਫ੍ਰੀਕੁਐਂਸੀ ਘਟਾਈ ਗਈ ਹੈ ਯੂਰਪ ਦੀ, ਦਿੱਲੀ London ਵੀ ਉਹਨਾਂ ਨੇ ਕੁਝ ਘਟਾਈਆਂ ਨੇ, ਦਿੱਲੀ ਪੈਰਿਸ ਦੀਆਂ ਘਟਾਈਆਂ ਨੇ, ਦਿੱਲੀ ਮਿਲਾਨ ਘਟਾਈ ਹੈ, ਤੇ ਨਾਲ ਹੀ ਦਿੱਲੀ Melbourne ਤੇ ਦਿੱਲੀ Sydney ਦੀ ਫਲਾਈਟ ਵੀ ਉਹਨਾਂ ਨੇ ਘਟਾਈਆਂ ਨੇ। ਪੂਰੀ ਲਿਸਟ ਉਹਨਾਂ ਨੇ ਆਪਣੀ ਵੈਬਸਾਈਟ ਤੇ ਸ਼ੇਅਰ ਕੀਤੀ ਹੈ। ਨਾਲ ਹੀ ਉਹਨਾਂ ਨੇ ਲਿਖਿਆ ਕਿ ਅਸੀਂ ਅਪੋਲੋਜਾਈਜ਼ ਕਰਦੇ ਹਾਂ ਤੇ ਅਸੀਂ ਜਿਹੜਾ ਰੀਫੰਡ ਤੇ ਜਾਂ ਤੁਸੀਂ ਰੀਸ਼ੈਡਿਊਲ ਕਰ ਸਕਦੇ ਹੋ, ਰੀਫੰਡ ਜਾਂ ਰੀਸ਼ੈਡਿਊਲ ਤੁਸੀਂ ਫਲਾਈਟਾਂ ਕਰ ਸਕਦੇ ਹੋ। Amritsar London ਗੈਟਵਿਕ ਸਸਪੈਂਡ ਕਰ ਦਿੱਤੀ ਗਈ ਪੰਦਰਾਂ ਜੁਲਾਈ ਤੱਕ, ਹਾਲੇ ਤੱਕ ਇਹੀ ਲਿਖਿਆ ਹੈ। ਅਗਾਂਹ ਹੁਣ ਕੀ ਉਹਨਾਂ ਦੇ ਚੇਂਜਸ ਹੁੰਦੇ ਨੇ ਇਹ ਆ ਆਉਣ ਵਾਲਾ ਸਮਾਂ ਦੱਸੇਗਾ, ਪਰ Amritsar ਏਅਰਪੋਰਟ ਲਈ ਉਡਾਨਾਂ ਦੀ ਗਿਣਤੀ 'ਚ ਹੁਣ ਘਟ ਗਈਆਂ ਹਨ। ਇਹ London ਗੈਟਵਿਕ ਤੋਂ Amritsar ਫਲਾਈਟ ਉਮੀਦ ਕਰਦੇ ਹਾਂ ਕਿ ਪੰਦਰਾਂ ਜੁਲਾਈ ਤੋਂ ਬਾਅਦ Air India ਵੱਲੋਂ ਫਿਰ ਤੋਂ ਸ਼ੁਰੂ ਕੀਤੀ ਜਾਏਗੀ। ਕੁਝ ਜਹਾਜ਼ ਦੀਆਂ ਵੀਡੀਓਜ਼ ਵੀ ਪਹਿਲਾਂ ਵਾਇਰਲ ਹੁੰਦੀਆਂ ਸਨ, ਅੰਦਰੋਂ ਸਕਰੀਨਾਂ ਨਹੀਂ ਚੱਲਦੀਆਂ। ਉਮੀਦ ਕਰਦੇ ਹਾਂ ਕਿ ਇਹ ਸਾਰਾ ਚੈੱਕਅਪ ਤੋਂ ਬਾਅਦ ਇਹ ਫਲਾਈਟਾਂ ਮੁੜ ਤੋਂ ਸ਼ੁਰੂ ਹੋਣਗੀਆਂ। ਜੁੜੇ ਰਹੋ FlyAmritsar Initiative ਨਾਲ। ਬਹੁਤ ਬਹੁਤ ਧੰਨਵਾਦ।